ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਸ਼ਬਦ ਹੈ Tin Dhan Janedi Mao ਆਏ ਸਫਲ ਸੇ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਇਸ ਸ਼ਬਦ ਨੂੰ ਆਪਾਂ ਜਦੋਂ ਵੀਰਾਂ ਦੇ ਸਕੇਲ ਤੇ ਸਿੱਖਦੇ ਹਾਂ ਤਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਮੰਦਰ ਸਪਤਕ ਵਿੱਚ ਹੈ, ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਬਿਲਕੁਲ ਨਹੀਂ ਹੈ। ਤੇ ਜਦੋਂ ਆਪਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ, ਕੋਮਲ ਧਾ ਅਤੇ ਪਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ ਅਤੇ ਪਾ ਤੋਂ ਬਾਅਦ ਕੋਮਲ ਧਾ ਅਤੇ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ। ਜ਼ਿਆਦਾਤਰ ਸ਼ਬਦ ਪੰਚਮ ਤੱਕ ਹੀ ਰਹਿੰਦਾ ਹੈ, ਹਲਕੇ ਹਲਕੇ ਸਵਰ ਉੱਪਰ ਜਾਂਦੇ ਹਨ ਤੇ ਉਹ ਆਪ ਜੀ ਦੇਖੋਗੇ। ਪਹਿਲਾਂ ਆਪਾਂ ਇੱਕ ਸਥਾਈ ਗਾਇਨ ਕਰਦੇ ਹਾਂ ਤੇ ਸਿੱਖਦੇ ਹਾਂ, ਫਿਰ ਕਰਾਂਗੇ ਆਪਾਂ ਅੰਤਰਾ ਤੇ ਸਰਵਣ ਕਰੀਏ। Tin Dhan Janedi Mao, Tin Dhan Janedi Mao ਆਏ ਸਫਲ ਸੇ, Tin Dhan Janedi Mao ਆਏ ਸਫਲ ਸੇ, Tin Dhan Janedi Mao ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, Tin Dhan Janedi Mao ਆਏ ਸਫਲ ਸੇ, Tin Dhan Janedi Mao.
ਤੇ ਜੋ ਸਥਾਈ ਦੀ ਸੈਕਿੰਡ ਪੰਕਤੀ ਆਪਾਂ ਗਾਇਨ ਕੀਤੀ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਲਗਭਗ ਅੰਤਰਾ ਹੀ ਹੈ। ਤੇ ਹੁਣ ਆਪਾਂ ਦੇਖਦੇ ਹਾਂ ਸਥਾਈ ਨੂੰ। ਤਿਨ ਤਨ ਤਿਨ ਤਨ ਜਣੇ ਦੀ ਮਾਂ, ਤਿਨ ਤਨ ਜਣੇ ਦੀ ਮਾਂ ਆਏ ਸਫਲ ਸੇ, ਤਿਨ ਤਨ ਜਣੇ ਦੀ ਮਾਂ ਆਏ ਸਫਲ ਸੇ, ਤਿਨ ਤਨ ਜਣੇ ਦੀ ਮਾਂ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰ ਦਰਵੇਸ਼ ਸੇ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ। ਦੋਨੋਂ ਤਰੀਕੇ ਨਾਲ ਆਪ ਲਿਏ ਲੜ ਲਾਏ, ਦਰ ਦਰਵੇਸ਼ ਸੇ। ਪਹਿਲੀ ਵਾਰ ਇੱਥੇ ਵਾਪਸ ਆ ਜਾਣਾ ਹੈ ਤੇ ਦੂਜੀ ਵਾਰ ਆਪ ਲਿਏ ਲੜ ਲਾਏ, ਦਰ ਦਰਵੇਸ਼ ਸੇ, ਇੱਥੇ ਛੱਡ ਦੇਣਾ ਹੈ। ਫਿਰ ਇੱਥੋਂ ਬਾਅਦ ਅਪ ਜਾਣਾ ਹੈ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰਵੇਸ਼ ਸੇ, ਦਰ ਦਰਵੇਸ਼ ਸੇ, ਦਰ ਦਰਵੇਸ਼ ਸੇ। ਫਿਰ ਅੱਗੇ Tin Dhan Janedi Mao, Tin Dhan Janedi Mao. ਦੋਨੋਂ ਤਰੀਕੇ ਨਾਲ ਇੱਥੋਂ ਸਿੱਧੇ ਆ ਕੇ ਵੀ ਹੈ। Tin Dhan ਜਣੇ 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 ਦੀ ਮਾਂ ਆਏ ਸਫਲ ਸੇ Tin Dhan Janedi Mao. ਤੇ ਹੁਣ ਅੰਤਰਾ ਜੋ ਕਿ ਸਥਾਈ ਦੀ ਸੈਕਿੰਡ ਪੰਕਤੀ ਵਾਂਗ ਹੀ ਹੈ। ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, Tin Dhan Janedi Mao. ਤੇ ਹੁਣ ਆਪਾਂ ਅੰਤਰਾ ਦੇਖਦੇ ਹਾਂ। ਦਿਲੋਂ ਮੁਹੱਬਤ ਜਿਨ ਸੇ ਸੱਚਿਆ। ਸੇਮ ਜੋ ਸਥਾਈ ਦੀ ਦੂਸਰੀ ਪੰਕਤੀ ਸੀ ਉਸ ਦੇ ਨਾਲ ਮੇਲ ਖਾਂਦਾ ਹੈ ਤੇ ਬਾਰ-ਬਾਰ ਦੱਸਣ ਦੀ ਮੈਨੂੰ ਲੱਗਦਾ ਇੱਥੇ ਲੋੜ ਨਹੀਂ ਹੈ। ਤੇ ਜਦੋਂ ਇਸ ਨੂੰ ਦੂਸਰੀ ਵਾਰ ਗਾਣਾ ਹੈ ਫਿਰ ਦਿਲੋਂ ਮੁਹੱਬਤ ਜਿਨ ਸੇਈ ਸਚਿਆ। ਇੱਥੇ ਦੂਜੀ ਵਾਰ ਇੱਥੇ ਆ ਕੇ ਰੁਕ ਜਾਂਦਾ ਹੈ। ਤੀਸਰੀ ਵਾਰ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਫਿਰ ਜਿਨ ਮਨ ਹੋਰ ਮੁਖ ਹੋਰ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। Tin Dhan Janedi Mao. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਅੱਗੇ ਇਸ ਸਾਰੇ ਸ਼ਬਦ ਨੂੰ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।